ਆਸਟ੍ਰੇਲੀਆ ਦੀ ਰਾਜਧਾਨੀ Canberra ਦੇ ਵਿੱਚ ਇੱਕ 34 ਸਾਲਾਂ ਦੇ ਵਿਦੇਸ਼ੀ ਵਿਦਿਆਰਥੀ ਦੇ ਨਾਲ ਵੀਜ਼ਾ ਹਾਸਲ ਕਰਨ ਦੇ ਨਾਂ ਤੇ 42,000 ਡਾਲਰ, ਯਾਨੀ ਕਿ ਲਗਭਗ 35 ਲੱਖ ਰੁਪਏ ਦੀ ਠੱਗੀ ਵੱਜੀ ਹੈ। ਇਹ ਘਟਨਾ ਇੱਕ ਵੀਜ਼ਾ ਸਕੈਮ ਦਾ ਹਿੱਸਾ ਹੈ, ਜਿਸ ਦੇ ਵਿੱਚ ਇੱਕ 51 ਸਾਲ ਦੇ ਸਿਡਨੀ ਦੇ ਰਹਿਣ ਵਾਲੇ ਸ਼ਖਸ ਨੇ ਵਿਦਿਆਰਥੀ ਨੂੰ ਆਪਣੇ ਧੋਖੇ ਦਾ ਸ਼ਿਕਾਰ ਬਣਾਇਆ। Canberra ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਪੀੜਤ ਵਿਦਿਆਰਥਣ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਦੇ ਉੱਤੇ ਰਹਿੰਦੀ ਹੈ, ਉਸਨੇ ਸਾਲ 2021 ਦੇ ਵਿੱਚ Canberra ਦੇ ਵਿੱਚ ਇੱਕ 51 ਸਾਲ ਦੇ ਸ਼ਖਸ ਦੇ ਨਾਲ ਮੁਲਾਕਾਤ ਕੀਤੀ। ਮੁਲਜ਼ਮ ਨੇ ਉਸ ਨੂੰ ਵਾਅਦਾ ਕੀਤਾ ਕਿ ਉਹ ਉਸ ਨੂੰ sponsored investor ਵੀਜ਼ਾ ਹਾਸਲ ਕਰਵਾਉਣ 'ਚ ਮਦਦ ਕਰੇਗਾ, ਜੋ ਵਿਦੇਸ਼ੀ ਨਾਗਰਿਕਾਂ ਨੂੰ ਕਿਸੇ ਵੱਡੇ ਨਿਵੇਸ਼ ਕਰਨ ਦੇ ਨਾਲ ਆਸਟ੍ਰੇਲੀਆ ਦੇ ਵਿੱਚ PR ਹਾਸਲ ਕਰਨ ਦੇ ਵਿੱਚ ਮਦਦ ਕਰਦਾ ਹੈ। ਉਸਨੇ ਕਿਹਾ ਕਿ ਉਹ ਇੱਕ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਹੈ ਅਤੇ ਵੀਜ਼ਾ ਪ੍ਰਕਿਰਿਆ ਨੂੰ ਆਸਾਨ ਬਣਾ ਦੇਵੇਗਾ। ਪੀੜਤ ਨੇ ਉਸਦੇ ਵਾਅਦੇ ਤੇ ਭਰੋਸਾ ਕਰਕੇ ਉਸ ਨੂੰ ਕਈ ਵਾਰ ਪੈਸਿਆਂ ਦੇ ਭੁਗਤਾਨ ਕੀਤੇ, ਜਿਵੇਂ ਕਿ ਡਾਕੂਮੈਂਟਸ ਤਿਆਰ ਕਰਨ ਦੇ ਲਈ 5000 ਡਾਲਰ, ਵੀਜ਼ਾ ਅਪਲਾਈ ਕਰਨ ਦੇ ਲਈ 10,000 ਡਾਲਰ, ਫੀਸ ਭਰਨ ਦੇ ਲਈ ਅਤੇ ਹੋਰ ਖਰਚਿਆਂ ਦੇ ਲਈ 27,000 ਡਾਲਰ ਭੁਗਤਾਏ। ਇਹ ਸਾਰੀ ਰਕਮ ਬੈਂਕ ਟ੍ਰਾਂਸਫਰ ਜਾਂ ਫਿਰ ਕੈਸ਼ ਦੇ ਰੂਪ ਵਿੱਚ ਦਿੱਤੀ ਗਈ, ਪਰ ਉਸ ਨੂੰ ਨਾ ਤਾਂ ਕੋਈ ਵੀਜ਼ਾ ਮਿਲਿਆ ਤੇ ਨਾ ਹੀ ਡਾਕੂਮੈਂਟਸ ਦੀ ਕੋਈ ਪ੍ਰੋਗਰੈਸ ਦੇ ਬਾਰੇ ਕੋਈ ਉਸ ਨੂੰ ਅਪਡੇਟ ਦਿੱਤੀ ਗਈ। ਜਦੋਂ ਉਸ ਨੂੰ ਸ਼ੱਕ ਹੋਇਆ ਤਾਂ ਵਿਦਿਆਰਥਣ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਪਤਾ ਲੱਗਾ ਕਿ ਮੁਲਜ਼ਮ ਨੇ ਉਸ ਨੂੰ ਧੋਖਾ ਦੇਣ ਲਈ ਇੱਕ ਜਾਅਲੀ ਦਫ਼ਤਰ ਦਾ ਪਤਾ ਦਿੱਤਾ। ਪੁਲਿਸ ਨੇ ਦੱਸਿਆ ਕਿ ਇੱਕ ਪੂਰਾ ਯੋਜਨਾਬੱਧ ਤਰੀਕੇ ਨਾਲ ਤਿਆਰ ਕੀਤਾ ਸਕੈਮ ਸੀ, ਜਿਸ ਦੇ ਵਿੱਚ ਧੋਖੇਬਾਜ਼ ਨੇ ਪੀੜਿਤ ਨੂੰ ਭਰੋਸਾ ਦਿਵਾਉਣ ਦੇ ਲਈ ਨਕਲੀ ਡਾਕੂਮੈਂਟਸ ਤੇ ਈਮੇਲਸ ਦਾ ਇਸਤੇਮਾਲ ਕੀਤਾ। ਪੁਲਿਸ ਨੇ 18 ਸਤੰਬਰ ਨੂੰ ਸਿਡਨੀ ਦੇ ਵਿੱਚ ਇੱਕ ਛਾਪੇਮਾਰੀ ਕੀਤੀ ਅਤੇ 51 ਸਾਲ ਦੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਫਰਾਡ ਅਤੇ ਧੋਖਾਧੜੀ ਦੇ ਨਾਲ ਜੁੜੇ ਚਾਰਜਿਸ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਦੇ ਮੁਤਾਬਿਕ ਉਸਨੇ ਹੋਰ ਵੀ ਕਈ ਤਰ੍ਹਾਂ ਦੇ ਸਕੈਮ ਚਲਾਏ ਹੋਏ ਸੀ, ਜਿਸ ਦੀ ਜਾਂਚ ਫਿਲਹਾਲ ਜਾਰੀ ਹੈ। ਅਦਾਲਤ ਨੇ ਉਸ ਨੂੰ ਫਿਲਹਾਲ ਜ਼ਮਾਨਤ ਤੇ ਰਿਹਾ ਤਾਂ ਕਰ ਦਿੱਤਾ, ਪਰ ਅਗਲੀ ਸੁਣਵਾਈ 15 ਅਕਤੂਬਰ ਨੂੰ ਹੋਵੇਗੀ। ਆਸਟ੍ਰੇਲੀਆ ਦੇ ਵਿੱਚ ਅਕਸਰ ਵੀਜ਼ਾ ਸਕੈਮਸ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਜਾਬੀ ਵਿਦਿਆਰਥੀਆਂ ਦੀ ਵੱਡੀ ਗਿਣਤੀ ਪ੍ਰਭਾਵਿਤ ਹੋ ਸਕਦੀ ਹੈ। ਹਾਲ ਹੀ ਦੇ ਵਿੱਚ ਇੱਕ ਰਿਪੋਰਟ ਦੌਰਾਨ ਪਤਾ ਲੱਗਾ ਹੈ ਕਿ ਭਾਰਤੀ ਵਿਦਿਆਰਥੀਆਂ ਨੂੰ ਲੱਖਾਂ ਡਾਲਰਾਂ ਦਾ ਘਾਟਾ ਹੋ ਰਿਹਾ ਹੈ, ਜਿੱਥੇ ਧੋਖੇਬਾਜ਼ ਏਜੰਟ ਨਕਲੀ ਡਾਕੂਮੈਂਟਸ ਬਣਾ ਕੇ ਉਹਨਾਂ ਨੂੰ ਧੋਖਾ ਦੇ ਰਹੇ ਨੇ। ਪੁਲਿਸ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਵਿਦੇਸ਼ੀ ਲੋਕ ਅਤੇ ਵੀਜ਼ਾ ਲੈਣ ਦੀ ਚਾਹ ਰੱਖਣ ਵਾਲੇ ਆਸਟ੍ਰੇਲੀਆ ਦੇ ਇਮੀਗ੍ਰੇਸ਼ਨ ਸਿਸਟਮ ਨੂੰ ਸਮਝਣ ਅਤੇ ਅਜਿਹੇ ਧੋਖੇਬਾਜ਼ਾਂ ਤੋਂ ਦੂਰ ਰਹਿਣ। ਪੁਲਿਸ ਨੇ ਸਲਾਹ ਦਿੱਤੀ ਹੈ ਕਿ ਵੀਜ਼ਾ ਅਰਜ਼ੀਆਂ ਸਿਰਫ ਅਧਿਕਾਰਿਕ ਵੈਬਸਾਈਟਾਂ ਦੇ ਰਾਹੀਂ ਅਪਲਾਈ ਕਰੋ ਅਤੇ ਕਿਸੇ ਵੀ ਏਜੰਟ ਨੂੰ ਭੁਗਤਾਨ ਕਰਨ ਤੋਂ ਪਹਿਲਾਂ ਉਸ ਨੂੰ ਠੀਕ ਢੰਗ ਨਾਲ ਚੈੱਕ ਕਰੋ। Australia Department of Home Affairs ਨੇ ਵੀ ਇੱਕ ਗਾਈਡਲਾਈਨ ਜਾਰੀ ਕੀਤੀ ਹੈ, ਜਿਸ ਦੇ ਵਿੱਚ ਵੀਜ਼ਾ ਸਕੈਮ ਨੂੰ ਪਛਾਣਨ ਅਤੇ ਬਚਣ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੇ ਅਨੁਸਾਰ ਅਜਿਹੇ ਸਕੈਮਸ ਦੇ ਵਿੱਚ ਧੋਖੇਬਾਜ਼ ਛੇਤੀ ਵੀਜ਼ਾ ਲੈ ਕੇ ਦੇਣ ਦਾ ਵਾਅਦਾ ਕਰਦੇ ਨੇ ਤੇ ਕੰਮ ਪੂਰਾ ਹੋਣ ਤੋਂ ਪਹਿਲਾਂ ਤੁਹਾਡੇ ਤੋਂ ਪੈਸਿਆਂ ਦੀ ਮੰਗ ਕਰਦੇ ਨੇ।
ਭਾਰਤੀ ਵਿਦਿਆਰਥੀਆਂ ਦੇ ਵਿੱਚ ਇਹ ਰੁਝਾਨ ਵੱਧ ਰਿਹਾ ਹੈ, ਜਿੱਥੇ ਉਹ ਆਪਣੀ ਪੜ੍ਹਾਈ ਤੋਂ ਬਾਅਦ ਨਾਗਰਿਕਤਾ ਹਾਸਲ ਕਰਨ ਦੇ ਲਈ ਅਜਿਹੇ ਧੋਖੇਬਾਜ਼ ਏਜੰਟਾਂ ਦੇ ਝਾਂਸੇ ਵਿੱਚ ਫਸ ਜਾਂਦੇ ਨੇ। ਆਸਟ੍ਰੇਲੀਆ ਦੇ ਵਿੱਚ ਰਹਿੰਦੇ ਪੰਜਾਬੀ ਵਿਦਿਆਰਥੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਦੇ ਵੀ ਅਜਿਹੇ ਏਜੰਟਾਂ ਦੇ ਝਾਂਸੇ ਦੇ ਵਿੱਚ ਬਿਲਕੁਲ ਨਾ ਆਓ, ਜੋ ਤੁਹਾਨੂੰ ਛੇਤੀ ਤੋਂ ਛੇਤੀ ਵੀਜ਼ਾ ਦਿਵਾਉਣ ਦੇ ਸੁਪਨੇ ਦਿਖਾਉਣ। ਹਮੇਸ਼ਾ ਏਜੰਟਾਂ ਦੀ ਸਹੀ ਜਾਣਕਾਰੀ ਹਾਸਲ ਕਰੋ ਤੇ ਫਿਰ ਹੀ ਕੋਈ ਕਦਮ ਚੁੱਕੋ। ਤੁਹਾਡੀ ਥੋੜ੍ਹੀ ਜਿਹੀ ਵਰਤੀ ਗਈ ਸਾਵਧਾਨੀ ਤੁਹਾਨੂੰ ਕਿਸੇ ਵੱਡੇ ਜੋਖਮ ਤੋਂ ਬਚਾ ਸਕਦੀ ਹੈ।